ਵਿਦਿਆਰਥੀ ਜੀਵਨ ਵਿੱਚ ਸਾਇੰਸ ਪ੍ਰਦਰਸ਼ਨੀਆਂ ਦਾ ਆਪਣਾ ਇੱਕ ਵੱਡਾ ਮਹੱਤਵ ਹੁੰਦਾ ਹੈ ਔਰ ਇਹ ਪ੍ਰਦਰਸ਼ਨੀਆਂ ਹੁੰਦੀਆਂ ਜਿਹਦੇ ذریعے ਵਿਦਿਆਰਥੀ ਆ ਜੋ ਇੰਜੀਨੀਅਰ ਜਾਂ ਡਾਕਟਰ ਬਣਦਾ ਆਪਣਾ ਸੁਪਨਾ ਸੱਚ ਕਰਦੇ ਆ ਔਰ ਜੇ ਦੇਖਿਆ ਜਾਵੇ ਤਾਂ ਵਿਗਿਆਨ ਦੀ ਚिटਕ ਵੀ ਇਹਨਾਂ ਪ੍ਰਦਰਸ਼ਨੀਆਂ ਦੇ ਜ਼ਰੀਏ ਹੀ ਵਿਦਿਆਰਥੀਆਂ ਨੂੰ ਲੱਗਦੀ ਹੈ ਅਸੀਂ ਖੜੇ ਆ ਕਮਲਾ Nehru ਪਬਲਿਕ ਸਕੂਲ ਚੱਕ ਹਕੀਮ ਦੇ ਵਿੱਚ ਜਿੱਥੇ ਕਿ ਅੱਜ এনवायरमेंट ਮੇਲੇ ਦੇ ਅਧੀਨ ਅੱਜ ਹੋ ਰਿਹਾ ਹੈ ਇੱਥੇ ਵਾਤਾਵਰਣ ਮੇਲੇ ਦਾ ਸਾਇੰਸ ਜੋ ਇੰਟਰ ਸਕੂਲ ਸਾਇੰਸ ਜੋ ਮੁਕਾਬਲਾ ਹੋ ਰਿਹਾ ਹੈ ਇੱਥੇ ਤੁਸੀਂ ਦੇਖ ਰਹੇ ਹੋ ਕਿ ਬੱਚੇ ਵਕ ਵਕ ਮਾਡਲ ਲੈ ਕੇ ਇੱਥੇ ਇਕੱਠੇ ਹੋਏ ਨੇ ਇਹਨਾਂ ਬੱਚਿਆਂ ਦੇ ਨਾਲ ਗੱਲ ਕਰਦੇ ਆਂ ਔਰ ਖਾਸ ਤੌਰ ਤੇ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਦੀ ਰੁਚੀ ਜਿਹੜੀ ਆ ਇਹਨਾਂ ਵਿੱਚ ਰਹੀ ਹੈ ਮੇਰੇ ਨਾਲ ਨੇ ਕਮਲਾ ਨਹਿਰੂ ਪਬਲਿਕ ਸਕੂਲ ਚੱਕ ਖਕੀਮ ਉਹਨਾਂ ਦਾ ਮਾਡਲ ਵੀ ਅਸੀਂ ਦੇਖ ਰਹੇ ਆ ਬੇਟਾ ਕੀ ਨਾਂ ਤੁਹਾਡਾ ਮੇਰਾ ਨਾਮ ਸਮ੍ਰਿਤੀ ਔਰ ਕੀ ਅੱਜ ਤੁਸੀਂ ਇਹ ਬਣਾਇਆ ਟੂਡੇ ਵੀ ਆਰ ਸ਼ੋਇੰਗ ਯੂ ਦ ਮਾਡਲ ਬੇਸਡ ਔਨ ਪਲਾਸਟਿਕ ਕੰਕਰੀਟ ਬੇਸਿਕਲੀ ਵੀ ਆਰ ਪ੍ਰੋਮੋਟਿੰਗ ਦ 4 ਆਰਸ ਟੂ ਰੀਯੂਜ਼ ਪਲਾਸਟਿਕ ਦੈਟ ਇਜ਼ ਰੀਯੂਜ਼ ਰਿਡਿਊਸ ਰੀਸਾਈਕਲ ਐਂਡ ਰਿਫਿਊਜ਼ ਔਫ ਪਲਾਸਟਿਕ we have considered some plastic concrete samples we have we have used plastic cement and sand and we think that it will provide a good strength to the construction material we have collected these plastic pens and from our classmates from our friends and converted into frameworks we have some uses now ishika will tell us about which uses ishika khas main is sawal puchna chahna ki aaj jo ye tusi kar rahe ho pure models bhi laye ho bachiyan de vich kinni awareness aandi hai ਵਾਤਾਵਰਨ ਨੂੰ ਲੈ ਕੇ ਬਾਈ ਦਾ ਯੂਜ਼ ਆਫ ਥਿਸ ਪਲਾਸਟਿਕ ਪੈਨਸ ਥੇਰ ਵੁੱਡ ਬੀ ਲੇਡ ਇਟ ਵਿਲ ਬੀ ਲੀਡ ਟੂ ਸੇਫ ਡਿਸਪੋਜ਼ੇਬਲ ਆਫ ਪਲਾਸਟਿਕ ਐਂਡ ਇਟ ਵਿਲ ਨੋਟ ਯੂ ਇਟ ਵਿਲ ਨੋਟ ਲੀਡ ਟੂ ਪੋਲਿਊਸ਼ਨ ਇਟ ਵਿਲ ਆਲਸੋ ਪ੍ਰੋਮੋਟ ਦਾ ਗੋਲ ਨੰਬਰ SDG ਗੋਲ ਨੰਬਰ 13 ਵੇਸਟ ਵਾਟਰ ਮੈਨੇਜਮੈਂਟ ਬਾਰੇ ਤੁਸੀਂ ਇੱਕ ਲਾਇਆ ਕਿ ਦੱਸੋਗੇ ਕੀ ਹੈ ਮੈਂ ਨੇ ਜਬ ਸ਼ੇਕ ਥਿਸ ਸੀਵੇਜ ਵਾਟਰ ਵੇਸਟ ਜੋ ਹੁੰਦਾ ਹੈ ਉਸੇ ਹਮ ਸੀਵੇਜ ਮੇ ਜਾ ਕੇ उसे इंडस्ट्री में भेजकर हम पानी को प्योरीफाई करके उसे रीयूज में ला सकते हैं इससे हमारा भारत देश में पानी की कमी नहीं हो, कमी नहीं होगी इससे हम पानी वेस्ट वाटर सीवेज में जाता है और इंडस्ट्री में जाके सेडिमेंटेशन द्वारा सात आठ दिन के लिए रखा जाता है और वहाँ से जो हैवी पार्टिकल्स पानी के होते हैं वो थल्ले सेडिमेंट नीचे सेडिमेंट हो जाते हैं और बाकी जो सोलुएबल वाटर होता है वो अगले कंटेनर में भेज के क्लोरीफिकेशन द्वारा जी वाटर को प्योरीफाई करके वाटर में भेजा जाता है। है लग रहा है पहले तो बताइए सर अच्छा लग रहा है और इससे क्या साइंस को और आगे जानने के लिए आपको मतलब है जब आप खुद आप मॉडल बनाते हो तो कैसा इंटरेस्ट पैदा होता है साइंस में सर अच्छा इंटरेस्ट पैदा होता है सर साइंस में सर नई नई चीजें देखने को मिलती है सर काफी कुछ सीखने को भी मिलता है सर ऐसे फेयर्स के थ्रू आज आप आए हो और बाकी स्कूलों के बच्चे जो है उनका भी यहाँ पर फेयर लगा हुआ उन्होंने अपने अपने मॉडल लगाए तो आपको लगता है जो नॉलेज है वो भी एक्सटेंड होती है उसमें ज्यादा इजाफा होता है सर यस सर हर एक मॉडल अलग अलग थीम के ऊपर है सर ਸਰ ਜਿਵੇਂ ਸਾਡੀ ਟੀਮ ਹੈ ਉਹ ਅਲੱਗ ਹੈ ਕਿਸੇ ਔਰ ਦੀ ਟੀਮ ਅਲੱਗ ਹੈ ਸਰ ਸਰ ਉਸसे हमें नॉलेज भी गेन स्कूल ਦਾ ਜੋ ਤੁਸੀਂ ਦੇਖ ਰਹੇ ਹੋ ਕਾਫੀ ਭਾਰੀ ਵਰਕਮੈਨਾਂ ਨੇ ਬਹੁਤ ਹੀ ਖੂਬਸੂਰਤੀ ਦੇ ਨਾਲ ਜੋ ਹੈ ਵੱਖ-ਵੱਖ ਚੀਜ਼ਾਂ ਨੂੰ ਕਰਾਇਆ ਗਿਆ ਜੋ ਸਾਡੇ ਸਮਾਜ ਵਿੱਚ ਹੋ ਰਿਹਾ ਮੈਂ ਦੇਖ ਰਿਹਾ ਹਸਪੀਟਲ ਸਟੇਡੀਅਮ ਪੁਲਿਸ ਸਟੇਸ਼ਨ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਐਲੈਬ੍ਰੇਟ ਕਰੋਗੇ ਤੁਸੀਂ ਕੀ ਬਣਾਇਆ ਇਸ ਮਾਡਲ ਇਸ ਬੇਸਡ ਔਨ ਦੈਟ ਆਈਡੀਆ ਇਨੋਵੇਸ਼ਨ ਇਸ ਮੋਸਟ ਇੰਪੋਰਟੈਂਟ ਐਟ ਦੈਟ ਟਾਈਮ ਦਿਸ ਇਜ਼ ਬਸ ਸਟੈਂਡ ਕੰਟੀਨਿਊਸਲੀ ਬਸਿੰਗ ਸਰ ਰਨਿੰਗ ਕਰਦੀਆਂ ਵਾ ਬਹੁਤ ਜ਼ਿਆਦਾ એનર્ਜੀ ਫਿਊਲਿੰਗ ਸਾਡੀ ਬਹੁਤ ਜ਼ਿਆਦਾ ਵੇਸਟ ਹੋ ਰਹੀ ਆ ਇਦਾਂ ਨਾ ਕਰਨ ਦੀ ਬਜਾਏ ਅਸੀਂ ਇਹਨੂੰ ਹੁਣ ਬਸ ਸਟੈਂਡ ਦੇ ਅੰਦਰ ਫਾਰਮੈਟ ਲਗਾਵੇ ਤੇ ਕਿ ਅਸੀਂ ਜਿੱਦਾਂ ਕਹਿ ਸਕਦੇ ਹਾਂ ਕਿ ਟਾਈਮ ਟੇਬਲ ਲਿਖਿਆ ਹੋਵੇ ਕਿ ਬਸ ਇਸ ਕਿਹੜੇ ਰੂਟ ਤੋਂ ਜਾਣੀ ਕਿੰਨੇ ਵਜੇ ਜਾਣੀ ਆ ਤੇ ਕਿੱਥੇ ਕਿੱਥੇ ਜਾਣੀ ਤੇ ਵਿਦ ਸਟਾਪਸ ਕਿੰਨੇ ਵਜੇ ਪਹੁੰਚਣੀ ਤੇ ਕਿੰਨੇ ਵਜੇ ਆਣੀ ਸਾਰਾ ਕੁਝ ਦੱਸਿਆ ਹੋਊਗਾ ਤੇ ਇਹਦੇ ਨਾਲ ਸਾਨੂੰ એનર્ਜੀ ਜਿਹੜੀ ਕੰਜ਼ੂਮਿੰਗ ਘੱਟ ਹੋਊਗੀ ਕੰਜ਼ੂਮਿੰਗ ਘੱਟ ਹੋਏਗੀ ਦੈਨ ਫੋਰ ਕੰਟਰੋਲਿੰਗ ਦਾ ਟ੍ਰੈਫਿਕ ਵੀ ਸ਼ੁੱਡ ਯੂਜ਼ ਟੂ ਟੇਕ ਬਾਈ ਰੋਡ ਰੋਡ ਬ੍ਰਿਜਸ ਐਂਡ ਰੇਲਵੇ ਬ੍ਰਿਜਸ ਆਲਸੋ ਅੱਜ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਸ ਪ੍ਰਦਰਸ਼ਨੀ ਵਿੱਚ ਆ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਬਹੁਤ ਵਧੀਆ ਸਰ ਸਿੱਖਣ ਨੂੰ ਵੀ ਮਿਲਿਆ ਬਹੁਤ ਜ਼ਿਆਦਾ ਕੁਝ ਕੀ ਹੋਰ ਅਸੀਂ ਇਨਸਪਾਇਰ ਕਿੱਦਾਂ ਹੋ ਸਕਦੇ ਆ ਤੁਹਾਨੂੰ ਲੱਗਦਾ ਵੀ ਜਿਹੜੀਆਂ ਇਹ ਪ੍ਰਦਰਸ਼ਨੀਆਂ ਹੈਗੀਆਂ ਸਾਇੰਸ ਤੇ ਜਿਹੜੇ ਵਿਦਿਆਰਥੀ ਪੜ੍ਹਨਾ ਚਾਹੁੰਦੇ ਅੱਗੇ ਉਹਨਾਂ ਲਈ ਕਿੰਨਾ ਹੈਲਪਫੁਲ ਹੁੰਦੀਆਂ ਇਹ ਪ੍ਰਦਰਸ਼ਨੀਆਂ ਹੈਲਪਫੁਲ ਸਰ ਸਾਨੂੰ ਆਈਡੀਆ ਮਿਲ ਜਾਂਦੇ ਕਿ ਅਸੀਂ ਆਪਣੇ ਮਤਲਬ ਦੇਸ਼ ਲਈ ਹੋਰ ਕੀ ਕੋਸ਼ਿਸ਼ ਕਰ ਸਕਦੇ ਆ ਸਕੂਲ ਦਾ ਇਹ ਜੋ ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਮਾਡਲ ਇਹਨਾਂ ਨੇ ਬਣਾਇਆ ਹੋਇਆ ਹੈ ਬੱਚਿਆਂ ਨੂੰ ਵੀ ਪੁੱਛਾਂ ਕਿ ਕੀ ਹੈ ਦੱਸਣਾ ਚਾਹੁੰਗੇ ਕੀ ਹੈ ਇਹ ਮਾਡਲ ਐਸ ਯੂ ਨੋ ਸੇ ਕਿ ਅਸੀਂ ਪਲਾਸਟਿਕ ਵੇਸ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਸਾਡੇ ਲਈ ਸਭ ਤੋਂ ਵੱਡੀ ਚੁਣੌਤੀ ਆ ਸੋ ਜਿਹੜੇ ਲੋਕ ਸਾਇੰਟਿਫਿਕ ਵੇ ਦੇ ਨਾਲ ਇਹਨਾਂ ਜਾਗਰੂਕ ਨਹੀਂ ਹੈਗੇ ਉਹ ਨਾਨ ਸਾਇੰਟਿਫਿਕ ਵੇ ਦੇ ਨਾਲ ਜਾਂ ਤਾਂ ਪਲਾਸਟਿਕ ਨੂੰ ਜਲਾ ਦਿੰਦੇ ਆ ਜਾਂ ਫਿਰ ਉਹਨੂੰ ਡੰਪ ਕਰਦੇ ਸ਼ਾਇਦ ਅਸੀਂ ਇਹਦੇ ਪ੍ਰਭਾਵ 'ਤੇ ਗੱਲ ਕਰ ਸਕੀ ਜੇ ਆਪਾਂ ਇਹਨੂੰ ਜਲਾਉਂਦੇ ਆ ਤਾਂ ਇਹ ਸਾਡੇ ਗ੍ਰੀਨ ਹਾਊਸ ਗੈਸੇਜ਼ ਨਿਕਲਦੀਆਂ ਜੋ ਸਾਡੇ ਐਟਮੋਸਫੇਅਰ ਨੂੰ ਬਹੁਤ ਜ਼ਿਆਦਾ ਪੋਲਿਊਟ ਕਰਦੀਆਂ ਤੇ ਜੇ ਆ ਦੇ ਵਿੱਚ ਤਾਂ ਆਪਾਂ ਸੋਚਦੇ ਸ਼ਾਇਦ ਅਸੀਂ ਦੇ ਪ੍ਰਭਾਵਾਂ ਤੋਂ ਬਚ ਜਾਈਏ ਲੇਕਿਨ ਨਹੀਂ ਤੁਸੀਂ ਦੇਖ ਸਕਦੇ ਆ ਕਿ ਇੱਕ ਨਾਰਮਲ ਬੋਟਲ ਨੂੰ ਡੀਕੰਪੋਜ਼ ਹੋਣ ਵਾਸਤੇ 450 ਸਾਲ ਲੱਗ ਜਾਂਦੇ ਆ ਸੋ ਪਲਾਜ਼ਮਾ ਪਾਇਰੋਲਿਸਿਸ ਇੱਕ ਨਿਊ ਟੈਕਨੀਕ ਹੈ ਕਿ ਅਸੀਂ ਪਲਾਸਟਿਕ ਵੇਸਟ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਕਿਉਂ ਲੱਗਦਾ ਨਹੀਂ ਜੇ ਪ੍ਰਦਰਸ਼ਨ ਨੇ ਤਾਂ ਪ੍ਰਦਰਸ਼ਨੀਆਂ ਤਾਂ ਕੀ ਸੀਮਤ ਰਹਿੰਦਾ ਜਾਂ ਪ੍ਰੈਕਟੀਕਲੀ ਇੰਪਲੀਮੈਂਟ ਵੀ ਅੱਗੇ ਬੱਚੇ ਕਰਦੇ ਜਿਵੇਂ ਤੁਸੀਂ ਅੱਜ ਪ੍ਰੈਕਟੀਕਲ ਜੁੜੇ ਹੋ ਇਸ ਸਾਇੰਸ ਫੇਅਰ ਦੇ ਨਾਲ ਤੇ ਜਿਹੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਇੱਥੇ ਸਿੱਖੇ ਜਾਣੀਆਂ ਤੁਸੀਂ ਅੱਗੇ ਇੰਪਲੀਮੈਂਟ ਵੀ ਕਰੋਗੇ ਉਹਨੂੰ ਲਾਈਫ ਤੇ ਸੇ ਇਹ ਜ਼ਰੂਰ ਵੀ ਹੋਣਾ ਆਪਾਂ ਜਿਵੇਂ ਜੇ ਸਰਕਾਰ ਗਵਰਨਮੈਂਟ ਸਾਨੂੰ ਸਹੂਲਤ ਕੋਰੀ ਦੇਵੇ ਹੈਨਾ ਦੈਨ ਫਿਰ ਫਾਰਮ ਹੈ ਗਿਆ ਕਰਾਈ ਜਾਂ ਬੱਚਿਆਂ ਨੂੰ ਹਾਂਜੀ ਅੱਛਾ ਤੁਸੀਂ ਇਦਾਂ ਦੀ ਵਿਆਖਿਆ ਕ ਦੇ ਲਈ ਇਨੋਵੇਸ਼ਨ ਦੇ ਲਈ ਕੁਝ ਫੰਡ ਹੋਣ ਜਿਹੜੇ ਬੱਚੇ ਆਪ ਐਕਸਪੈਰੀਮੈਂਟ ਕਰਨਾ ਚਾਹੁੰਦੇ ਆ ਉਹਨਾਂ ਨੂੰ ਉਹ ਦਿੱਤੇ ਜਾਣ ਯੈਸ ਸਰ ਉਹ ਦਿੱਤੇ ਜਾਣੇ ਚਾਹੀਦੇ ਆ ਤਾਂ ਕਿ ਲਾਈਕ ਸਾਡਾ ਜਿਹੜਾ ਦੇਸ਼ ਆ ਉਹ ਗਰੋਥ ਕਰੇ ਬੱਚਿਆਂ ਦੇ ਥਰੂ ਬਿਕਾਉਜ਼ ਅਸੀਂ ਕੱਲ ਦਾ ਆਉਣ ਵਾਲਾ ਭਵਿੱਖ ਆ ਬੱਚਿਆਂ ਨੇ ਇੱਕ ਬਹੁਤ ਵੱਡਾ ਸੁਝਾਅ ਦਿੱਤਾ ਹੈ ਨਾ ਪ੍ਰਦਰਸ਼ਨੀ ਦੇ ਵਿੱਚ ਕਿ ਬੱਚਿਆਂ ਨੂੰ ਕੁਝ ਫੰਡ ਦੇਣੇ ਚਾਹੀਦੇ ਨੇ ਸਰਕਾਰ ਨੂੰ ਤਾਂ ਕਿ ਜੇ ਬੱਚਿਆਂ ਦੀ ਰੁਚੀ ਹੈ ਕੁਝ ਐਕਸਪੈਰੀਮੈਂਟ ਕਰਨ ਦੀ ਤੇ ਉਹ ਕਰ ਸਕਣ ਔਰ ਅਸੀਂ ਅਪੀਲ ਵੀ ਕਰਦੇ ਆਂ ਜੇ ਸਰਕਾਰ ਤੱਕ ਇਹ ਆਵਾਜ਼ ਪਹੁੰਚਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਸੁਵਿਧਾ ਹੋਣੀ ਚਾਹੀਦੀ ਹੈ ਜਿਸ ਤੇ ਜ਼ਰੀਏ ਬੱਚੇ ਹੈ ਉਹ ਆਪਣੇ ਜੋ ਇੱਛਾ ਦੇ ਮੁਤਾਬਕ ਸਾਇੰਸ ਨਾਲ ریلیਟਿਡ ਕੁਝ ਜੋ ਪ੍ਰਯੋਗ ਆ ਉਹ ਕਰ ਸਕਣ। ਵਿਅਕਤੀ ਚੰਤੇ ਪਹੁੰਚ ਕੇ ਆ ਪਲਾੜ ਤੇ ਪਹੁੰਚ ਗਿਆ ਔਰ ਜੋ ਵਿਦਿਆਰਥੀ ਬੱਚੇ ਆ ਉਹਨਾਂ ਦੀ ਵੀ ਸੋਚਨ ਸ਼ਕਤੀ ਪਲਾੜ ਤੇ ਪਹੁੰਚ ਗਿਆ ਔਰ ਇਸ ਪ੍ਰਦਰਸ਼ਨੀ ਦੇ ਵਿੱਚ ਸ਼੍ਰੀ ਹਨੂਮੰਤ ਇੰਟਰਨੈਸ਼ਨਲ ਪਬਲਿਕ ਸਕੂਲ ਗਰਾਇਆ ਨੇ ਇੱਕ ਜਿਹੜਾ ਮਾਡਲ ਤਿਆਰ ਕੀਤਾ ਜੋ ਤੁਹਾਨੂੰ ਸਪੇਸ ਜਿਹੜੀ ਆ ਉਹਦੇ ਵੀ ਯਾਦ ਵੀ ਕਰਵਾਏਗਾ ਤੇ ਉਹਦੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਵੀ ਬਤਾਏਗਾ ਦੱਸੋਗੇ ਕੀ ਹੈ ਮਾਡਲ ਐਕਚੁਅਲੀ ਸਾਡਾ ਮਾਡਲ ਜਿਹੜਾ ਸਪੇਸ ਡੈਬਰੀਸ ਮਤਲਬ ਕਿ ਸਪੇਸ ਵਿੱਚ ਜਿੰਨੀ ਵੀ ਗਾ ਬੇਜ ਹੈਗੇ ਉਹਨੂੰ ਕਲੈਕਟ ਕਰਨ ਲਈ ਹੈ ਆਪਾਂ ਸਾਰੇ ਬਹੁਤ ਇਨੀਸ਼ੀਏਟਿਵਸ ਲੈ ਰਹੇ ਆ ਕਿ ਆਪਾਂ ਆਪਣੀ ਧਰਤੀ ਨੂੰ ਕਿਦਾਂ ਸੋਹਣਾ ਬਣਾਈਏ ਪਰ ਆਪਾਂ ਭੁੱਲ ਰਹੇ ਆ ਕਿ ਆਪਣਾ ਅੰਤਰਿਕਸ਼ ਵੀ ਇੱਕ ਆਪਣਾ ਹੀ ਹਿੱਸਾ ਹੈ ਬਸ ਉਸੇ ਚੀਜ਼ ਨੂੰ ਅਸੀਂ ਅੱਗੇ ਲਿਆਏ ਆ ਕਿ ਕਿਸ ਤਰ੍ਹਾਂ ਆਪ ਅਜਿਹੇ ਤੌਰ ਤਰੀਕਿਆਂ ਨਾਲ ਆਪਣਾ ਜਿਹੜਾ ਅੰਤਰਿਕਸ਼ ਨੂੰ ਸਾਫ ਕਰ ਸਕਦੇ ਕੀ ਕੀ ਚੀਜ਼ਾਂ ਤੁਸੀਂ ਡਿਸਪਲੇ ਕੀਤੀਆਂ ਹੋਈਆਂ ਮੈਂ ਦੇਖਿਆ ਉੱਥੇ ਲਿਖਿਆ ਸਾਰਾ ਕੁਝ ਦੱਸੋ ਅਸੀਂ ਪੰਜ ਇਹ ਅਜਿਹੇ ਇਨੋਵੇਟਿਵ ਆਈਡੀਆਜ਼ ਲੈ ਕੇ ਆਏ ਹਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸੈਲਫ ਡਿਸਟਰਕਟਿੰਗ ਜਨਰੇਟਰ ਇੱਕ ਇਹੋ ਜੀ ਮਸ਼ੀਨ ਹੈ ਜਿਹੜੀ ਆਪ ਵੀ ਜਲ ਸਕਦੀ ਹੈ ਇਹ ਜਿੰਨਾ ਵੀ ਗੰਧ ਹੈ ਉਹਨੂੰ ਆਪ ਲੈ ਆਊਗਾ ਠੀਕ ਹੈ ਉਹਨੂੰ ਲਿਆ ਕੇ ਫਿਰ ਇਹਨੇ ਅਰਥ ਦੇ ਐਟਮੋਸਫੀਅਰ ਜਿੱਥੇ ਕਿ ਤਾਪਮਾਨ 1000 ਡਿਗਰੀ ਸੈਲਸੀਅਸ ਹੈਗਾ ਉੱਥੇ ਲੈ ਕੇ ਜਾ ਕੇ ਇਨੇ ਉੱਥੇ ਐਸ਼ਸ ਚੇਨ ਨੂੰ ਇਹ ਇਹ ਮਾਡਲ ਬਣਾਇਆ ਹੈ ਔਰ ਸਪੇਸ ਬਾਰੇ ਹੋਰ ਬਹੁਤ ਸਾਰੀਆਂ ਜਾਣਕਾਰੀਆਂ ਵੀ ਤੁਹਾਨੂੰ ਮਿਲੀਆਂ ਹੋਣਗੀਆਂ ਕਿਉਂਕਿ ਤੁਸੀਂ ਆਪ ਇਹਦੇ ਨਾਲ ਜੁੜੇ ਹੋਇਆ ਕਿਸ ਤਰ੍ਹਾਂ ਦਾ ਲੱਗਾ ਇਹ ਰੋਚਕ ਸੀ ਇਹ ਇੰਟਰਸਟਿੰਗ ਸੀ ਬਹੁਤ ਬਹੁਤ ਰੋਚਕ ਐਕਚੁਅਲੀ ਅਸੀਂ ਸਾਰੇ ਹੁਣ ਜਿਹੜਿਆਂ ਧਰਤੀ ਤੱਕ ਸੀਮਿਤ ਰਹਿ ਚੁੱਕੇ ਹਾਂ ਪਰ ਇਸ ਮਾਡਰਨ ਨਾਲ ਜੁੜ ਕੇ ਸਾਨੂੰ ਅਜਿਹੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਜਿਹੜੀਆਂ ਸਾਨੂੰ ਵਿਗਿਆਨ ਵਿੱਚ ਸਾਇੰਸ ਪ੍ਰਦਰਸ਼ੀਆਂ ਦਾ ਮਹੱਤਵ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਨ੍ਹਾਂ ਪ੍ਰਦਰਸ਼ੀਆਂ ਤੋਂ ਅੱਗੇ ਜਾ ਕੇ ਦੇਸ਼ ਨੂੰ ਬਹੁਤ ਬਿਹਤਰੀਨ ਸਾਇੰਟਿਸਟ ਮਿਲੇ ਨੇ ਇੰਜੀਨੀਅਰ ਮਿਲੇ ਨੇ ਔਰ ਬਹੁਤ ਹੀ ਕਾਬਲ ਡਾਕਟਰ ਮਿਲੇ ਨੇ ਇਸੇ ਲਈ ਜਦੋਂ ਵੀ ਸਾਇੰਸ ਐਕਸੀਬਿਸ਼ਨ ਆਉਂਦੀ ਹੈ ਬੱਚਿਆਂ ਵਿੱਚ ਇੱਕ ਖਾਸੀ ਰੁਚੀ ਹੁੰਦੀ ਹੈ এনवायरमेंट ਮੇਲੇ ਤੇ ਇਸ ਦਾ ਆਯੋਜਨ ਕਰਨਾ ਜਿੱਥੇ ਇਹ ਬੱਚਿਆਂ ਨੂੰ ਹੋਰ ਮੋਟੀਵੇਟ ਕਰਨਾ ਹੋਏਗਾ ਉੱਥੇ ਆਉਣ ਵਾਲੇ ਸਮੇਂ ਵਿੱਚ ਇਸ ਤੇ ਚੰਗੇ ਨਤੀਜੇ ਵੀ ਨਿਕਲਣੇ ਸੁਭਾਵਿਕ ਨੇ ਕੈਮਰਾਮੈਨ ਪਵਨ ਪਿੰਕਾ ਨਾਲ ਦੀ ਫਗਵਾੜਾ ਹੈਡਲੈਂਡ ਲਾਈਵ ਲਈ ਜਗਜੀਤ ਚਾਨਾ ਦੀ ਰਿਪੋਰਟ